ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤਾਂ ਨੂੰ ਸਾਰਿਆਂ ਨੂੰ ਜਿਹੜੇ ਸਾਡੇ ਚੈਨਲ ਨਾਲ ਜੁੜੇ ਹੋਏ ਆ Kabaddi ਇੱਕ ਸੌ ਪੰਜ ਦੇ ਨਾਲ। ਤੇ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਬਾਬਾ ਜੀ ਦੇ ਨਾਲ, ਜਿਹੜੇ ਜੋ ਕਿ ਪਿਛਲੇ ਪੈਂਤੀ ਸਾਲਾਂ ਤੋਂ ਇੱਥੇ ਮਠਿਆਈ ਦੀ, ਪਕੌੜਿਆਂ ਦੀ ਦੁਕਾਨ ਲਾਉਂਦੇ ਆ। ਤੇ ਚਲੋ ਅੱਜ ਪਹਿਲਾਂ ਬਾਬੇ ਦਾ ਪਿੰਡ ਪੁੱਛਦੇ ਆ ਕਿਹੜਾ ਹੈਗਾ। ਬਾਬੇ, ਕਿਹੜੇ ਪਿੰਡ ਤੋਂ ਤੁਸੀਂ?
ਸਭ ਤੋਂ ਪਹਿਲਾਂ ਤਾਂ ਜੀ ਫਤਿਹ ਬੁਲਾਉਣਾ ਮੈਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਪਿੰਡ ਹੈ ਜੀ ਪਿੰਡ ਭੋਡੀਪੁਰਾ, ਡਿਸਟ੍ਰਿਕਟ ਬਠਿੰਡਾ, ਬਲਾਕ ਭਗਤਾ ਭਾਈ ਕਾ। ਦਾਸ ਨੂੰ ਭਗਤਾ ਭਾਈ ਦੀ ਪਿਛਲੇ ਪੰਜ ਸਾਲਾਂ ਤੋਂ ਚੇਅਰਮੈਨੀ ਦਾ ਵੀ ਸੇਵਾ ਦਾ ਮੌਕਾ ਮਿਲਿਆ। ਉੱਨੀ ਅੱਠ ਅਠੱਤਰ ਨੂੰ ਦਾਸ ਨੂੰ ਬੱਤੀ ਕੁ ਸਾਲ ਦੀ ਏਜ ਦੇ ਵਿੱਚ ਪਿੰਡ ਦੀ ਨੁਮਾਇੰਦਗੀ ਕਰਨ ਦਾ, ਸਰਪੰਚੀ ਦਾ ਵੀ ਪਰਮਾਤਮਾ ਵੱਲੋਂ ਮੌਕਾ ਮਿਲਿਆ ਜੀ। ਪਰ ਮੈਂ ਆਪਣਾ ਕੰਮ ਨਹੀਂ ਛੱਡਿਆ ਜੀ, ਨਾ ਸਰਪੰਚੀ ਦੇ ਵਿੱਚ ਕੰਮ ਛੱਡਿਆ, ਨਾ ਚੇਅਰਮੈਨੀ ਦੇ ਵਿੱਚ ਕੰਮ ਛੱਡਿਆ। ਕੰਮ ਨੂੰ ਮੈਂ ਪਹਿਲ ਦਿੱਤੀ ਹੈ ਜੀ। ਬਾਕੀ ਮੈਨੂੰ ਜਦੋਂ ਵੀ ਕਿਤੇ ਮੀਟਿੰਗ ਵਗੈਰਾ 'ਤੇ ਸੱਦਿਆ ਜਾਂਦਾ, ਆਪਦੇ ਟਾਈਮ ਟੂ ਟਾਈਮ ਮੈਂ ਜਾਂਦਾ, ਐਸੀ ਕੋਈ ਗੱਲ ਨਹੀਂ। ਪਰ ਮੈਂ ਆਪਣੇ ਬੱਚਿਆਂ ਦੀ ਪਾਲਣਾ ਕੰਮ ਦੇ ਵਿੱਚ ਵਿਸ਼ਵਾਸ ਕਰਦਾ। ਪੈਂਤੀ ਸਾਲ ਤੋਂ ਲਗਭਗ ਛੱਤੀ ਸੈਂਤੀ ਵੀ ਹੋ ਸਕਦੇ ਆ, ਚੌਂਤੀ ਵੀ ਰਹਿ ਸਕਦੇ ਆ, ਲਗਭਗ ਬਿਆਸੀ ਤਰਾਸੀ ਤੋਂ ਮੈਂ ਆ ਰਿਹਾ ਜੀ। ਜਿਹੜਾ ਮੇਲੇ ਦਾ ਅੱਜ ਰੌਣਕ ਪਹਿਲਾਂ ਦੇ ਮੁਕਾਬਲੇ ਪਰ ਦੇਖਣ ਨੂੰ ਜ਼ਿਆਦਾ ਹੀ ਮਿਲਦੀ ਆ ਜੀ। ਪਹਿਲਾਂ ਕਬੱਡੀ ਦੇ ਜਿਹੜੇ ਟੂਰਨਾਮੈਂਟ ਹੁੰਦੇ ਸੀ, ਦਿਨੇ ਦਿਨੇ ਮੁੱਕ ਜਾਂਦੇ ਸੀਗੇ, ਅਤੇ ਹੁਣ ਟੂਰਨਾਮੈਂਟ ਥੋੜ੍ਹੇ ਮਹਿੰਗੇ ਵੀ ਹੋ ਗਏ ਜੀ। ਆਹ ਜਿਹੜਾ ਰਾਤ ਨੂੰ ਲਾਈਟਾਂ ਵਗੈਰਾ ਦਾ ਪ੍ਰਬੰਧ ਹੈ, ਇਹਦੇ ਨਾਲ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਹਨੇਰਾ ਹੋ ਜਾਂਦਾ ਅਤੇ ਜਿਹੜੀ ਕਮੇਟੀ ਹੈ ਉਹਨਾਂ ਨੂੰ ਵੀ ਜਿਹੜੀਆਂ ਟੀਮਾਂ ਲੇਟ ਆਉਂਦੀਆਂ ਪਰੇਸ਼ਾਨੀ ਆਉਂਦੀ ਹੈ।
ਹਰ ਇੱਕ ਗੱਲ ਟਾਈਮ ਦੇ ਵਿੱਚ ਹੋਵੇ ਤਾਂ ਵਧੀਆ ਰਹਿੰਦੀ ਹੈ ਜੀ।
ਬਾਬਾ ਜੀ, ਇੱਥੋਂ ਜਦੋਂ ਤੁਸੀਂ ਪਿੰਡ ਆਉਣੇ ਆਪਣੇ ਤੇ ਤੁਹਾਨੂੰ ਇੱਥੋਂ ਬਹੁਤ ਪਿਆਰ ਮਿਲਦਾ ਵਧੀਆ?
ਬਹੁਤ ਜੀ। ਮੈਂ ਅੱਜ ਪਹਿਲੀ ਤਰੀਕ ਦਾ ਆਇਆ ਮੈਂ, ਮੇਰੀ ਆਵਾਜ਼ ਵੀ ਖਰਾਬ ਜੀ ਹੋਈ ਪਈ ਹੈ ਮੁਸਾਫਰੀ ਦੇ ਵਿੱਚ। ਇੱਥੇ ਆ ਕੇ ਭੁੰਜੇ ਪਈਦਾ ਬਾਬਾ ਜੀ ਦੇ ਚਰਨਾਂ 'ਚ, ਬੜਾ ਆਨੰਦ ਆਉਂਦਾ ਜੀ। ਮਿੱਟੀ ਦੇ ਵਿੱਚ ਲਿਬੜ ਕੇ ਪੈਂਦੇ ਹਾਂ ਅਤੇ ਧਰਤੀ ਸਾਡੀ ਮਾਂ ਇਹ।
ਤੇ ਪਹਿਲਾਂ ਵਾਲੇ ਮੇਲੇ ਨਾਲੋਂ ਤੇ ਬਾਬਾ ਜੀ ਹੁਣ ਵਾਲੇ ਮੇਲੇ ਵਿੱਚ ਕੀ ਫਰਕ ਲੱਗਦਾ ਤੁਹਾਨੂੰ?
ਫਰਕ ਹੈ ਜੀ, ਪਹਿਲਾਂ ਥੋੜ੍ਹੇ ਲੋਕ ਅਨਪੜ੍ਹ ਜ਼ਿਆਦਾ ਸੀਗੇ, ਹੁਣ ਮੁੰਡੇ ਸੂਝ ਬੂਝ ਵਾਲੇ ਬਣੇ ਵੇ ਆ, ਕੋਈ ਛੇਤੀ ਕਿਤੇ ਲੜਦਾ ਝਗੜਦਾ ਨਹੀਂ ਗਾ। ਅਤੇ ਪਹਿਲਾਂ ਸ਼ਰਾਬ ਸ਼ਰੂਬ ਪੀ ਕੇ ਐਵੇਂ ਹਾਅ ਹੂਤ ਕਰਦੇ ਰਹਿੰਦੇ ਸੀਗੇ, ਹੁਣ ਇਹੋ ਜਿਹੇ ਬਹੁਤ ਘੱਟ ਮੌਕੇ ਮਿਲਦੇ ਆ। ਅਤੇ ਜਿਹੜੀ ਇਕੱਠ ਦੀ ਗੱਲ ਹੈ, ਇਕੱਠ ਦੇ ਵਿੱਚ ਟੂਰਨਾਮੈਂਟ ਦੇ ਹਿਸਾਬ ਨਾਲ ਪਹਿਲਾਂ ਦੇ ਮੁਕਾਬਲੇ ਇਕੱਠ ਜ਼ਿਆਦਾ ਹੋ ਰਿਹਾ ਜੀ। ਲੋਕ ਖੇਡਾਂ ਨੂੰ ਪਹਿਲ ਦਿੰਦੇ ਆ ਜੀ। ਮੈਂ ਹੁਣ ਦੱਸਣ ਲੱਗਾ ਤਾਂ ਵੈਸੇ ਤੁਸੀਂ ਕੀ ਕਹੋਗੇ ਵੀ ਸਾਡੇ 'ਤੇ ਵੀ ਤੁਹਾਡੇ ਵਰਗੀ ਜਵਾਨੀ ਸੀ, ਮੈਂ ਵੀ ਸਪੋਰਟਸਮੈਨ ਹਾਂ। ਮੈਂ ਖੁਦ ਤਿੰਨ ਗੇਮਾਂ ਖੇਡਿਆ ਜੀ, ਰੇਸ, ਕਬੱਡੀ, ਗੋਲਾ। ਟੂਰਨਾਮੈਂਟ ਮੈਨੂੰ ਬਹੁਤ ਚੰਗਾ ਲੱਗਦਾ, ਪਰ ਮੈਨੂੰ ਵੇਖਣ ਦਾ ਮੌਕਾ ਨਹੀਂ ਮਿਲਦਾ ਕਿਉਂਕਿ ਮੈਂ ਆਪਦੀ ਦੁਕਾਨ ਦੇ ਵਿੱਚ ਜ਼ਿਆਦਾ ਬਿਜ਼ੀ ਹੁੰਦਾ ਇੱਥੇ।
ਮੇਲਾ ਕਿੱਦਾਂ ਦਾ ਲੱਗਿਆ ਬਾਬਾ ਜੀ ਐਤਕੀ ਫਿਰ?
ਬਹੁਤ ਸੋਹਣਾ ਲੱਗਿਆ ਜੀ, ਬਹੁਤ ਸੋਹਣਾ, ਰੌਣਕ ਬਹੁਤ ਸੀਗੀ।
ਤੇ ਜਿਹੜਾ ਇਹ ਮੇਲਾ ਚੱਲ ਰਿਹਾ, ਤੁਹਾਡੀ ਦੁਕਾਨ ਪੈਂਤੀ ਸਾਲਾਂ ਤੋਂ ਚੱਲ ਰਹੀ ਆ, ਇਹ ਤੁਹਾਡੀ ਕਮਾਈ ਆ ਜਾਂ ਤੁਹਾਡੀ ਸੇਲ ਹੋ ਰਹੀ ਆ, ਇਹਦੇ ਵਿੱਚ ਅੱਗੇ ਨਾਲੋਂ ਵਾਧਾ ਹੋਇਆ ਕੁਛ?
ਹਾਂ ਜੀ, ਵਾਧਾ ਵਾਧਾ ਤਾਂ ਐਂ ਆ ਵੀ ਜਦੋਂ ਵੀਹ ਰੁਪਏ ਕਿੱਲੋ ਜਲੇਬੀਆਂ ਹੁੰਦੀਆਂ ਸੀ, ਅੱਜ ਸੌ ਨੂੰ ਹੈ। ਉਦੋਂ ਖੰਡ ਵੀ ਛੇ ਰੁਪਏ ਕਿੱਲੋ ਹੁੰਦੀ ਸੀ, ਹੁਣ ਨਾਲ ਮੂਹਰੇ ਤੀਆ ਲੱਗ ਗਿਆ, ਛੱਤੀ ਰੁਪਏ ਕਿੱਲੋ ਹੈ। ਚਾਹ ਦਾ ਕੱਪ ਵੀ ਉਦੋਂ ਪਝੱਤਰ ਪੈਸੇ ਦਾ ਸੀ, ਹੁਣ ਦਸ ਰੁਪਏ ਦਾ। ਕੇਲਾ ਵੀ ਪੰਜ ਦਸ ਨਵੇਂ ਪੈਸਿਆਂ ਦਾ ਆ ਜਾਂਦਾ ਸੀਗਾ, ਰੁਪਈਏ ਦੇ ਦਸ ਕੇਲੇ ਆ ਜਾਂਦੇ ਸੀਗੇ, ਹੁਣ ਪੰਜ ਰੁਪਏ ਦਾ ਇੱਕ ਕੇਲਾ ਆਉਂਦਾ। ਉਹ ਤਾਂ ਜੀ ਬਰਾਬਰ ਹੀ ਆ ਕੰਮ। ਹੋਰ
ਸਨਮਾਨ ਕਰਨਾ ਬਾਬਾ ਜੀ। ਸਾਰੇ ਐਨ ਆਰ I ਵੀਰਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਤੇ ਕਬੱਡੀ ਟੂਰਨਾਮੈਂਟ ਵੱਲੋਂ ਤੇ ਸਾਰੇ ਨਗਰ ਵੱਲੋਂ ਬਾਬਾ ਜੀ ਦਾ ਵਿਸ਼ੇਸ਼ ਸਨਮਾਨ ਕਰਦੇ ਹਾਂ ਇੱਥੇ ਪੁੱਜਣ ਤੇ ਵੀ। ਇੱਥੇ ਪੈਂਤੀ ਸਾਲ ਹੋ ਗਏ ਜਿਹੜੇ ਇਹਨਾਂ ਨੂੰ ਇੱਥੇ ਆਇਆਂ ਨੂੰ। ਲੋ ਬਾਬਾ ਜੀ।
ਮੈਨੂੰ ਵੀ ਪਿੰਡ ਬਹੁਤ ਚੰਗਾ ਲੱਗਾ ਜੀ, ਮੈਂ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।